ਯਾਰ ਉਹ ਨਵੀਨ ਸਿੰਘ ਨਾਮ ਦਾ ਉਹਨਾਂ ਨੇ ਦਰਖਾਤੀ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਇਨਸ਼ਾ ਅੱਲਾਹ ਲਾ ਕੇ ਬੈਠੇ ਆ ਜੀ ਉਹ ਤਾਂ ਕਹਿ ਰਹੇ ਨੇ ਨਾਮ ਖਾਏ ਚਾਰ ਬੰਦੇ ਸਵੇਰ ਨਹੀਂ ਕਹਿ ਰਹੇ ਕਿ ਉਹਨਾਂ ਨੇ ਕੁੱਝ ਜੋ ਦਿੱਤੀ ਹੈ ਜੋ ਉਹਨਾਂ ਨੇ ਦਰਸਾ ਦਿੱਤੀ ਉਹ ਤੇ ਬੰਦੀ ਕਾਨੂੰਨੀ ਕਰਕੇ ਦਿੱਤੀ ਹੈ ਉਹ ਤੇ ਜਿਹੜੇ ਨਾਮ ਵਾਲੇ ਹੋਗੀ ਕਾਰਵਾਈ ਕੀਤੀ ਮੈਂ ਭਾਈ ਨਾਮ ਪਰਚਾ ਰਹੂਗਾ ਕਿ 140 ਉਹਨਾਂ ਨੇ ਦਰਖਾਤੀ ਕਾਰਵਾਈ ਕੀਤੀ ਹੋਏ ਪਹਿਲੇ ਸਰ ਵਿਜੀਤ ਕੁਮਾਰ ਨਾਮ ਸਟੇਟ ਅਫੀਸਰ ਦਾ ਕੱਲ ਇਹ ਕਰ ਹੋ ਗਿਆ ਜੀ ਠੀਕ ਹੈ ਜੀ ਸ਼ਾਮ ਨੂੰ ਠੀਕ ਹੈ ਜੀ ਕਿੰਨਾ ਮੈਂ ਕਟਿੰਗ ਵਗੈਰਾ ਕਰਵਾ ਕਰਾਨੀ ਹੈ ਇਹ ਸਾਰੋ ਉਸ ਤੋਂ ਬਾਅਦ ਨਮ ਪ੍ਰੀਤ ਸਿੰਘ ਪੰਛੀ ਉਹ ਇਹਨੂੰ ਨਾਲ ਲੈ ਗਿਆ ਜੀ ਠੀਕ ਹੈ ਜੀ ਰਾਤ ਨੂੰ ਉਹਨੇ ਇਹਦੇ ਜਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ ਜਿਆਦਾ ਨੂੰ ਕੋਈ ਗਰੀਲੀ ਚੀਜ਼ ਦਿੱਤੀ ਹੈ ਜੀ ਠੀਕ ਹੈ ਜੀ ਉਹ ਰਾਤ ਨੂੰ ਭੱਜ ਗਿਆ ਮੈਨੂੰ ਬਾਅਦ ਸਵੇਰੇ ਪਤਾ ਲੱਗਿਆ ਜੀ 8 ਵਜੇ ਕਿ ਇਹਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਤਾਂ ਤੇਰਾ ਬੇਟਾ ਉੱਥੇ ਪਿਆ ਵਾ ਠੀਕ ਹੈ ਜੀ ਫਿਰ ਮੈਂ ਜਿਹੜਾ ਗਿਆ ਜੂ ਜਾ ਕੇ ਵੇਖਿਆ ਹੁਣ ਜਦ ਡੱਥ ਹੋ ਚੁਕੀ ਹੈ ਤੇ ਇੰਨਾ ਪ੍ਰੀਤ ਸਿੰਘ ਪੰਛੀ ਇੱਕ ਹੈਗਾ ਬਾਊ ਉਹਦਾ ਮੈਨੂੰ ਪੂਰਾ ਨਾਮ ਤਾਂ ਨਹੀਂ ਪਤਾ ਠੀਕ ਹੈ ਜੀ ਇਹ ਤਿੰਨ ਚਾਰ ਬੰਦੇ ਇਹਨਾਂ ਤੇ ਕੰਦੀ ਕਾਰਵਾਈ ਹੋਣੀ ਚਾਹੀਦੀ ਹੈ ਮੇਨ ਕਾਰਵਾਈ ਹੋਣੀ ਚਾਹੀਦੀ ਇਨਾ ਪ੍ਰੀਤ ਸਿੰਘ ਪੰਛੀ ਤੇ ਪੁਲਿਸ ਨੇ ਕੀ ਕਹਿੰਦਾ ਕੀਤਾ ਸਰ ਉਹ ਕਹਿੰਦੇ ਆ ਕਿ ਕੋਈ ਨਹੀਂ ਆਲਿੰਦੋ ਮਤਲਬ ਰਿਪੋਰਟ ਆਲਿੰਦੋ ਜਿਹੜੀ ਪਾਸਪੋਰਟ ਅੜੀ ਪੋਸਮਾਰਟ ਪੋਸਮਾਰਟ ਦੀ ਫਿਰ ਮਤਲਬ ਕਰਾਂਗੇ ਤੁਹਾਡਾ ਮੁੰਡਾ ਅੱਗੇ ਵੀ ਕੋਈ ਨਸ਼ਾ ਨੂੰਸ਼ਾ ਕਰਦਾ ਸੀ ਕਿ ਨਹੀਂ ਸਰ ਨਸ਼ਾ ਨਹੀਂ ਕਰਦਾ ਤੇ ਉਹ ਬੰਦੇ ਨਸ਼ਾ ਕਰਦੇ ਸੀ हां ਵੇਚਦੇ ਵੀ ਕਰਦੇ ਸੀ ਇਹ ਸ਼ਾਇਦ ਜਸਪੀ ਦਾ ਕਾਉਂਸਲਰ ਉੱਥੇ ਉਹਨਾਂ ਦੇ ਗਲੀ ਪੂਤਣੇ ਵਾਲੀ ਜਿਵੇਂ ਅਸੀਂ ਅਹੀਂ ਮੌਕੇ ਤੇ ਜਦੋਂ ਗਏ ਆ ਉੱਥੇ ਮੌਦੀਆਂ ਲੱਝਣ ਮਿਲਿਆ ਵਾ ਤੇ ਜਦੋਂ ਅਸੀਂ ਪੁੱਛ ਪੜਤਾਲ ਕੀਤੀ ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ ਉਹਨਾਂ ਦੋਨਾਂ ਨੇ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ ਅਸੀਂ ਇਹ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਮੰਗ ਕਰਾਂਗੇ ਕਿ ਜੋ ਤੇ ਕਾਰਵਾਈ ਕਰਦੇ ਬੰਦੀ ਆ ਕੀਤੀ ਜਾਵੇ ਤੁਹਾਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਐਫਆਰ ਦੀ